ਨਾ ਲੀਡਰਾਂ ਤੇ ਤਵੇ ਲਾਉਂਦੇ ਰਹੇ ਬਾਅਦ ਚ ਕੀ ਪਤਾ ਸੀ ਆਹੀ ਕਮਾਪ ਕਰਨਾ ਪੈਣਾ ਫਿਰ ਮੈਂ ਆਪਦੀਆਂ ਕਸ਼ਟਾਂ ਸੁਣਨ ਲੱਗ ਗਿਆ ਮੈਂ ਕਿਹਾ ਮੇਤਰਾ ਜਿਹੜੀ ਜਿਹੜੀ ਪਹਿਲਾਂ ਕਮੀਆਂ ਕਰਦਾ ਰਹੇ ਆ ਉਹ ਨਾ ਹੁਣ ਰੱਖੀਆਂ ਹੁੰਦੇ ਚ ਕੋਈ ਯਾਦ ਰੱਖ ਲਈ ਉਹ ਆਪਦੇ ਚ ਨਾ ਰੱਖੀ ਸੋ ਇਹ ਇੱਕ ਕਵਿਤਾ ਲਿਖੀ ਸੀ ਸਟੇਰੀਕਲ ਵਿਅੰਗਾਤਮਕ ਕਵਿਤਾ ਸੀ ਮੈਨੂੰ ਬੜੀ ਪਸੰਦ ਆਉ। ਬਾਅਦ ਚ ਮੈਨੂੰ ਹਿੰਦੀ ਵਰਜ਼ਨ ਵੀ ਕੀਤਾ ਸੀ ਲਫਟਰ ਚੈਲੰਜ। ਪਰ ਮੈਂ ਅੱਜ ਪੰਜਾਬੀ ਦੇ ਪਿਆਰ ਕਰਨ ਵਾਲੇ ਬੈਠੇ ਪੰਜਾਬੀ ਸੁਣਾ ਦਿੰਦਾ। ਕਿ ਜੰਗਲ ਦੇ ਵਿੱਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕਰ ਲਿਆ ਜਾਨਵਰਾਂ ਨੇ। ਕਿ ਸ਼ੇਰ ਆਪ ਹੀ ਬਣ ਜਾਂਦਾ। ਜੰਗਲ ਦਾ ਰਾਜਾ ਵੀ ਥੋੜੇ ਵੋਟਾਂ ਪਵਾਉ ਡੈਮੋਕ੍ਰੇਸੀ ਲੈ ਕੇ ਆਈਏ। ਲੋਕਤੰਤਰ ਲਿਆਉਣ ਦਾ ਫੈਸਲਾ ਕਰ ਲਿਆ ਇੰਡੀਆ ਦੀ ਤਰਜ਼ ਤੇ। ਆਪਣੇ ਦੇਸ਼ ਦੀ ਤਰਜ਼ ਤੇ ਹੁਣ ਇਹ ਕਵਿਤਾ ਦੇ ਵਿੱਚ ਕਿਤੇ ਵੀ ਭਾਰਤ ਦਾ ਆਪਣੇ ਦੇਸ਼ ਦਾ ਨਾਂ ਨਹੀਂ ਹੈਗਾ ਪਰ ਜਿਹੜਾ ਸੁਣਦਾ ਉਹ ਦੇਸ਼ ਤੋਂ ਬਾਹਰ ਨਹੀਂ ਜਾ ਸਕਦਾ ਜੰਗਲ ਦੇ ਵਿੱਚ ਆਮ ਚੋਣਾ ਦਾ ਹੋਇਆ ਜਦੋਂ ਐਲਾਨ ਆਪੋ ਆਪਣੇ ਚੋਣ ਪ੍ਰਚਾਰ ਤੇ ਲੱਗ ਪਏ ਜਾਨਵਰ ਜਾਣ ਸ਼ੇਰ ਭਾਜੀ ਬੱਕਰੀ ਦੇ ਘਰ ਗਏ ਖਣਵੇਂ ਜੀ ਸਾਸਰੀ ਘਰ ਆ ਲੈ ਹੋਰ ਸੁਣਾਓ ਕੀ ਹਾਲ ਚਾਲ ਹੈ ਬકરી ਕਹਿੰਦੀ ਹਾਲ ਤਾਂ ਠੀਕ ਹੈ ਪਰ ਮੇਰਾ ਦਿਲ ਅੱਜ ਹੈਰਾਨ ਬੜਾ ਹੈ ਸ਼ੇਰ ਮੇਰੇ ਅੱਗੇ ਦੋਵੇਂ ਹੱਥ ਜੋੜ ਕੇ ਖੜਾ ਹੈ ਕਹਿੰਦਾ ਭੈਣ ਜੀ ਕਿਉਂ ਸ਼ਰਮਿੰਦਾ ਕਰਦੇ ਹੋ ਆਪਾਂ ਹੁਣ ਜੰਗਲ ਦੀ ਏਕਤਾ ਨਹੀਂ ਤੋੜਨੀ ਆਪਣੇ ਮੇਮਣਿਆਂ ਨੂੰ ਸਮਝਾ ਦਿਓ ਹੁਣ ਸ਼ੇਰ ਅੰਕਲ ਤੋਂ ਡਰਨ ਦੀ ਕੋਈ ਲੋੜ ਨਹੀਂ ਹਉ ਤੁਸੀਂ ਆਪਣਾ ਪਰਿਵਾਰ ਖੁਸ਼ਹਾਲ ਰੱਖਿਓ ਵਸਾਉਂਦੀਆਂ ਚੋਣਾ 'ਚ ਮੇਰੇ ਚੋਣ ਨਿਸ਼ਾਨ ਦਾ ਜ਼ਰਾ ਖਿਆਲ ਰੱਖਿਓ ਜੰਗਲ 'ਚ ਕੀ ਮਾਹੌਲ ਸੀ ਕਿ ਚੀੜੀਆਂ ਦੇ ਹਾਲ ਨੇ ਚ ਬਾਜਾਂ ਦੇ ਝੰਡੇ ਉਹ ਚੀੜੀਆਂ ਨੇ ਆਪਣੇ ਹਾਲ ਨੇ ਦੇ ਬਾਹਰ ਬਾਜਾਂ ਦਾ ਝੰਡਾ ਲਾਇਆ ਵੇ ਇਹਨੂੰ ਵੋਟ ਪਾਵਾਂਗੇ 치ੜੀਆਂ ਦੇ ਹਾਲ ਨੇ ਚ ਬਾਜਾਂ ਦੇ ਝੰਡੇ ਬਿੱਲੀਆਂ ਨੇ ਚੂਹਿਆਂ ਨੂੰ ਮੁਫਤ ਕੰਬਲ ਵੰਡੇ ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਉੱਲੂ ਨੂੰ ਕਹਿੰਦੇ ਵੋਟ ਪਾ ਦੇ ਨੇ ਵੀ ਨਹੀਂ ਰਹੂਗਾ ਪੂਰਾ ਦਿਨ ਚੋਣ ਪ੍ਰਚਾਰ ਕਰਕੇ ਸ਼ੇਰ ਥੱਕਿਆ ਹੋਇਆ ਘਰੇ ਆਉਂਦਾ ਕਹਿੰਦਾ ਸਾਰਾ ਜੰਗਲ ਘੇਰ ਨਹੀਂ ਕੀ ਕਰਦੀ ਹੈ ਮੇਰੀ ਡਾਰਲਿੰਗ ਸ਼ੇਰ ਨਹੀਂ ਸ਼ੇਰ ਨਹੀਂ ਕਹਿੰਦੀ ਸ਼ੇਰ ਜੀ ਪਤੀ ਦੇਵ ਜੀ ਮੇਰਾ ਬਾਹਰ ਸੈਰ ਤੇ ਜਾਣ ਨੂੰ ਦਿਲ ਕਰਦਾ ਹੈ ਇੱਕ ਨਰਮ ਜਾ ਨਾਜ਼ੁਕ ਜਾ ਖਰਗੋਸ਼ ਖਾਣ ਨੂੰ ਦਿਲ ਕਰਦਾ ਹੈ ਸ਼ੇਰ ਕਹਿੰਦਾ ਭਗਵਾਨ ਨੇ ਆ ਸੁਣ ਲੈ ਮੇਰੀ ਫਰਿਆਦ ਖਰਗੋਸ਼ ਜਿੰਨੇ ਮਰਜੀ ਖਾ ਲਈ ਪਲੀਜ਼ ਇਲੈਕਸ਼ਨਾਂ ਤੋਂ ਬਾਅਦ ਜੇ ਹੁਣ ਮੈਂ ਇਹੀ ਕਵਤਾ ਯਾਦ ਰੱਖ ਲਾਂ ਤਾਂ ਸਾਡਾ ਅੱਧੇ ਤੋਂ ਵੱਧ ਕਮੀਆਂ ਨਹੀਂ ਹੋਣਗੀਆਂ ਤੁਹਾਡੇ 'ਚ ਕਿ ਵਾਅਦਾ ਉਹੀ ਕਰੋ ਜੋ ਕਰ ਸਕਦੇ ਹੋ ਉਹੀ ਗੱਲਾਂ ਕਹੋ ਜੋ ਕਹਿ ਸਕਦੇ ਹੋ ਉਹੀ ਕਹੋ ਜਿਹੜੀਆਂ ਕਰ ਸਕਦੇ ਹੋ ਸੋ ਕੋਸ਼ਿਸ਼ ਇਹੀ ਕਰੀਦੀ ਹੈ ਕਿ ਜਿਹੜੀ ਇਮੇਜ ਬਣ ਗਈ ਸਾਡੇ ਲੀਡਰਾਂ ਦੀ ਉਹਨੂੰ ਤੋੜਦੀ ਹੈ ਵੀਰ ਨਾ ਕਹੋ ਨਾ ਆ ਵੀ ਲੋਕ ਜਾ ਕੇ ਯਕੀਨ ਕਰ ਲੈਂਦੇ ਵੀ ਠੀਕ ਹੈ ਨਹੀਂ ਕਿ ਇਹਦਾ ਮਤਲਬ ਨਹੀਂ ਕਿਹਾ ਇਹਨਾਂ ਨੇ ਜਦੋਂ ਕਹਜੋ ਅਸੀਂ ਕਰਦੇ ਹੋਗੇ ਉਹ ਕਰਦੇ ਆਗੇ ਹੋਣਾ ਹੈ ਨਹੀਂ ਅੱਜ ਕੱਲ ਅੱਧੀ ਸਕਰੀਨ ਤੇ ਪਹਿਲਾਂ ਵਾਲਾ ਲਾ ਦਿੰਦੇ ਨੇ ਅੱਧੀ ਸਕਰੀਨ ਦੇ ਦੂਜਾ ਲਾ ਦਿੰਦੇ ਨੇ ਵੀ ਦੱਸੋ ਭਾਈ ਕੀ ਕਿਹਾ ਸੀ ਪਹਿਲਾਂ ਤਾਂ ਪਤਾ ਹੀ ਲੱਗਦਾ ਸੀ ਨਾ ਵੀ ਲੀਡਰ ਬਰਨਾਲੇ ਕੁਝ ਹੋਰ ਕਹਿ ਗਿਆ ਉਸੇ ਰਾਤ ਨੂੰ ਸਮਾਣੇ ਕੁਝ ਹੋਰ ਕਹਿ ਗਿਆ ਉਹੀ ਇਹ ਦੇ ਇਸ ਹਫ਼ਤੇ ਦੇ ਵਿੱਚ ਵੀ ਇੱਕ ਲਾਈਨਾਂ ਸੀ ਕਿ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਇਲਾ ਨੂੰ ਭਰੋਸਾ ਦਿੱਤਾ ਗਿਆ ਕਹਿੰਦੇ ਚੂਹਿਆਂ ਦੀ ਸਪਲਾਈ ਝੱਲ ਨਹੀਂ ਰਹੂਗੀ ਮਨ ਕਿਤੇ ਕੁਝ ਹੋਰ ਕਹਿਗੇ ਕਿਤੇ ਉਹਨਾਂ ਨੇ ਉਲਟ ਕਹਿਗੇ ਸੋ ਕੋਸ਼ਿਸ਼ ਇਹੀ ਹੈ ਕਿ ਇਹੋ ਜਿਹੇ ਸ਼ਾਇਰਾਂ ਨਾਲ ਇਹੋ ਜਿਹੇ ਲੋਕਾਂ ਨਾਲ ਮਿਲਵਰਤਨ ਰਵੇ ਜਿਹੜੀ ਕਵਿਤਾ ਹੈ ਜਿਹੜੇ ਅੱਖਰ ਨੇ ਤੁਹਾਨੂੰ ਕਿਤੇ ਇੱਧਰ ਉੱਧਰ ਹੱਲਣ ਨਹੀਂ ਦਿੰਦੇ ਅਖਰ ਅਸਲ 'ਚ ਬੰਨ ਲੈਂਦੇ ਆ ਤੁਹਾਨੂੰ ਤੇ ਆਪਾਂ ਤਾਂ ਸ਼ਬਦ ਗੁਰੂ ਦੇ ਚੇਲੇ ਆ ਆਪਣਾ ਤਾਂ ਗੁਰੂ ਹੀ ਸ਼ਬਦ ਹੈ